ਇੱਕ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਨਿਰਦੇਸ਼ਨ ਹੇਠ ਜਿਹੜਾ ਅਸੀਂ ਇੱਕ ਐਕਸਰਸਾਈਜ਼ ਜਿਹੜੀ ਹੈ ਅਸੀਂ ਪਲਾਨ ਕੀਤੀ ਹੈਗੀ। ਉਹ ਐਕਸਰਸਾਈਜ਼ ਦੇ ਵਿੱਚ ਅਸੀਂ ਜਿਹੜੇ ਹੈਗੇ ਵੱਖ ਵੱਖ ਥਾਵਾਂ ਤੇ ਜਿਹੜੇ ਸਿਟੀ ਸੀਲਿੰਗ ਅਤੇ ਜਿਹੜੇ ਰੈੱਡ ਅਲਰਟ ਜਿਹੜੇ ਪੁਆਇੰਟਸ ਹੈਗੇ, ਉਹ ਅਸੀਂ ਡੈਜ਼ਿਗਨੇਟ ਕੀਤੇ ਹੋਏ ਹੈਗੇ। ਉੱਥੇ ਜਿਹੜੇ ਸਾਡੇ ਹਰ ਇੱਕ ਨਾਕਾ ਐਜ ਏ ਗਜ਼ਟਿਡ ਅਫਸਰ ਦੇ ਨਿਰਦੇਸ਼ਨ ਹੇਠ ਚੱਲੇਗਾ। ਤੋਂ ਉਹੀ ਅਸੀਂ ਇੱਕ ਜਿੱਥੇ ਇੱਥੇ ਐਕਸਰਸਾਈਜ਼ ਕੀਤੀ ਹੈਗੀ, ਜਿੱਥੇ ਕੋਈ ਵੀ ਕ੍ਰਾਈਮ ਜਾਂ ਕੋਈ ਵੀ ਇੰਸੀਡੈਂਟ ਦੀ ਸੂਚਨਾ ਤੇ ਆ ਜਿਹੜੇ ਜਿਹੜੇ ਸਪੈਸੀਫਿਕ ਪੁਆਇੰਟ ਹੈ, ਉਹ ਆਟੋਮੈਟਿਕਲੀ ਐਕਟੀਵੇਟ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਣਾ ਭਗਵਾਨ ਵਾਲਮੀਕੀ ਚੌਕ ਹੈਗਾ, ਇੱਥੇ ਪੁਆਇੰਟ ਹੈਗਾ ਜਿਹੜਾ ਐਕਟੀਵੇਟਡ ਹੈਗਾ, ਜਿੱਥੇ ਏਸੀਪੀ ਸੈਂਟਰਲ ਇੱਥੇ ਮੌਜੂਦ ਨੇ, ਜਿੱਥੇ ਅਸੀਂ ਜਿਹੜੀ ਵੀ ਸਪੈਸੀਫਿਕ ਇਨਫੋਰਮੇਸ਼ਨ ਹੈ ਜਾਂ ਸਪੈਸੀਫਿਕ ਜੋ ਵੀ ਕ੍ਰਾਈਮ ਹੈ ਜਾਂ ਕੋਈ ਜਨਰਲ ਲਾਅ ਐਂਡ ਆਰਡਰ ਹੈ ਜਾਂ ਕੋਈ ਵੀ ਐਕਟੀਵਿਟੀ ਹੈ ਜੋ ਸਾਡੇ ਧਿਆਨ 'ਚ ਆਉਂਦੀ ਹੈ, ਉਸ ਨੂੰ ਦੇਖਦੇ ਹੋਏ ਅਸੀਂ ਇੱਥੇ ਸਪੈਸੀਫਿਕ ਜਿਹੜੀ ਨਾਕੇਬੰਦੀ ਹੈ ਉਹ ਅਸੀਂ ਕਰਦੇ ਹੈਗੇ। ਤੋਂ ਜਿਹੜਾ ਇਸ ਤੋਂ ਇਲਾਵਾ ਜਿਹੜਾ ਸਾਡਾ ਮੇਨ ਪਰਪਸ ਹੈ ਜਨਰਲ ਕ੍ਰਾਈਮ ਨੂੰ ਜਿਹੜੇ ਰੋਕਣਾ ਹੈਗਾ। ਇਸ ਤੋਂ ਇਲਾਵਾ ਜੋ ਇਲੈਕਸ਼ਨ ਦੇ ਮੱਦੇਨਜ਼ਰ ਜਿਹੜੇ ਚੋਣ ਕਮਿਸ਼ਨ ਦੇ ਜਿਹੜੇ ਨਿਰਦੇਸ਼ ਹੈਗੇ, ਉਹਨਾਂ ਨੂੰ ਅਸੀਂ ਇਹਦੇ ਤਹਿਤ ਜਿਹੜੇ ਇੰਪਲੀਮੈਂਟ ਕਰਾ ਰਹੇ ਹਾਂ। ਤੁਸੀਂ ਇਸ ਤੋਂ ਇਲਾਵਾ ਜਿਹੜੇ ਆਸ-ਪਾਸ ਜਿੰਨੇ ਮੇਨ ਪੁਆਇੰਟ ਹੈਗੇ, ਚਾਹੇ ਉਹ ਵਰਕਸ਼ਾਪ ਚੌਕ ਹੈ ਅਤੇ ਜਿਹੜਾ ਫੁੱਟਬਾਲ ਚੌਕ ਹੈ, ਉੱਥੇ ਵੀ ਅਸੀਂ ਜਿਹੜੀ ਹੈਗੀ ਇਸ ਤਰੀਕੇ ਦੇ ਜਿਹੜੇ ਯੂਨਿਟ ਐਜ਼ ਏ ਯੂਨਿਟ ਜਿਹੜੀ ਟੀਮ ਹੈ ਉਹ ਲਾਈ ਹੈਗੀ, ਜੋ ਪ੍ਰੋਪਰ ਚੈਕਿੰਗ ਇੱਥੇ ਕਰ ਰਹੀ ਹੈਗੀ।
ਨਾਕਾਬੰਦੀ ਨਾਲ ਕੋਈ ਇਹੋ ਜਿਹਾ ਸ਼ਖਸੀ
ਦੇਖੋ, ਅਸੀਂ ਜਿਹੜਾ ਹੈਗਾ ਆਹ ਚੀਜ਼ ਅਸੀਂ ਬਾਅਦ ਚ ਅਸੀਂ ਚੈੱਕ ਕਰਾਂਗੇ, ਕਿਉਂਕਿ ਇਹਦੇ 'ਚ ਸਾਡੀ ਟੋਟਲ ਰਿਪੋਰਟਿੰਗ ਵੀ ਹੋਣੀ ਹੈ ਔਰ ਜਿਹੜਾ ਰਜਿਸਟਰ ਹੈ ਉਹ ਵੀ ਮੇਨਟੇਨ ਹੋਇਆ ਹੈ। ਉਹ ਸਾਰਾ ਅਸੀਂ ਗੱਲਬਾਤ ਕਰਕੇ ਫਿਰ ਉਸ ਹਿਸਾਬ ਨਾਲ ਕਰਾਂਗੇ।
ਬੇਸਿਕਲੀ ਹੁਣ ਕੀ ਚੈਕਿੰਗ ਕੀਤਾ ਚੈੱਕ ਕੀਤਾ ਜਾ ਰਿਹਾ ਬੇਸਿਕਲੀ?
ਦੇਖੋ, ਇਹਦੇ 'ਚ ਤਿੰਨ ਚਾਰ ਚੀਜ਼ਾਂ ਹੈਗੀ। ਇੱਕ ਤਾਂ ਜਿਹੜੇ ਅਸੀਂ ਵਹੀਕਲਸ ਜਿਹੜੇ ਹੈਗੇ ਚੈੱਕ ਕਰ ਰਹੇ ਹਾਂ, ਵਿਦਆਊਟ ਨੰਬਰ ਜਿਹੜੇ ਵਹੀਕਲਸ ਹੈਗੇ ਉਹ ਹੈ, ਸਾਨੂੰ ਕੋਈ ਸ਼ੱਕੀ ਵਿਅਕਤੀ ਅਗਰ ਮਿਲਦਾ ਹੈਗਾ। ਇਸ ਤੋਂ ਇਲਾਵਾ ਜਿਹੜਾ ਸਾਡਾ ਜਿਹੜਾ ਮੇਨ ਫੋਕਸ ਹੈ ਉਹ ਐਕਸਾਈਜ਼ ਜਿਹੜਾ ਹੈਗਾ, ਕਿਉਂਕਿ ਚੁਣਾਵ ਕਮਿਸ਼ਨ, ਚੋਣ ਕਮਿਸ਼ਨ ਦੀ ਹਦਾਇਤਾਂ ਹੈਗੀ, ਤੋਂ ਜਿਹੜੀ ਜੋ ਵੀ ਹਦਾਇਤਾਂ ਹੈ ਅਸੀਂ ਉਸ ਚੀਜ਼ ਨੂੰ ਇੰਪਲੀਮੈਂਟ ਕਰਾ ਰਹੇ ਹਾਂ।